ਅਸੀਂ ਤਾਂ ਕਹਿੰਦੇ ਸੀ ਕਿ ਸਾਡੇ ਲੋਕ ਸਿਆਣੇ ਨੇ, ਸਾਡੇ ਏਰੀਏ ਦੇ ਲੋਕ ਬੜੇ ਸਮਝਦਾਰ ਨੇ। ਸਮਝਦਾਰ ਲੋਕ ਤਾਂ ਇਸ ਏਰੀਏ 'ਚ ਵੀ ਬਹੁਤ ਨੇ। ਆਹ ਤਸਵੀਰਾਂ ਵੇਖੋ ਤੁਸੀਂ ਕਿ ਜੇ ਬੱਚਿਆਂ ਵਾਲੇ ਸਕੂਲ ਦੀ ਕੋਈ ਬੱਸ ਜਾਂਦੀ ਹੈ, ਕੋਈ ਬੱਚਿਆਂ ਵਾਲੀ ਬੱਸ ਜਾਂਦੀ ਹੈ ਸਕੂਲ ਦੀ, ਤਾਂ ਉਸ ਦੇ ਕੋਲੋਂ ਰਸਤਾ ਲੈਣਾ ਜਾਂ ਉਸ ਨੂੰ ਰਸਤਾ ਦੇਣਾ, ਕਿੱਥੋਂ ਦਿੱਤਾ ਜਾਵੇਗਾ? ਸਿਆਣਪ ਦੀ ਗੱਲ ਕਰੀਏ ਤਾਂ ਇੱਧਰ ਵਾਲੀਆਂ ਸੜਕਾਂ ਜਿਹੜੀਆਂ, ਕਿਨਾਰੇ ਵੇਖੋ ਤੁਸੀਂ, ਕੋਈ ਕਿਨਾਰਾ ਨਹੀਂ ਛੱਡਿਆ ਕਿਸੇ ਨੇ ਵੀ। ਆਪਣੇ ਹੀ ਸਾਧਨ ਲੱਗਣੇ ਆ, ਆਪਣੇ ਹੀ ਕਨਵੈਂਸ ਜਾਣੇ ਆ ਤੇ ਆਪਣੇ ਵਾਸਤੇ ਹੀ ਖੱਡੇ ਪੱਟੇ ਹੋਏ ਆ, ਆਪਣੇ ਵਾਸਤੇ ਹੀ ਪਰੇਸ਼ਾਨੀਆਂ ਖੜ੍ਹੀਆਂ ਕੀਤੀਆਂ ਹੋਈਆਂ ਨੇ। ਔਰ ਆਹ ਤਸਵੀਰਾਂ ਤੁਹਾਨੂੰ ਜਿਹੜੀਆਂ ਦੱਸ ਰਹੇ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਜਿਵੇਂ ਆ ਸਾਡੇ ਅੱਗੇ ਸਕੂਲ ਦੀ ਵੈਨ ਜਾ ਰਹੀ ਹੈ ਔਰ ਲੰਬਾ ਸਮਾਂ ਇਹ ਰਸਤਾ ਨਹੀਂ ਦੇ ਸਕਦਾ ਕਿਉਂਕਿ ਇਸ ਦੀ ਮਜਬੂਰੀ ਹੈ। ਤਾਂ ਜੇ ਕੋਈ ਅੱਗੋਂ ਆ ਗਿਆ ਤਾਂ ਫਿਰ ਸਮਝੋ ਕਿ ਇਹਦਾ ਬਚਾਅ ਨਹੀਂ, ਫਿਰ ਇਹਦੀ ਪਲਟੀ ਲੱਗਣੀ ਲੱਗਣੀ ਆ, ਕਿਉਂਕਿ ਇਸ ਨੂੰ ਮਜਬੂਰੀ ਆ ਕਿ ਗੱਡੀ ਜਿਹੜੀ ਆ ਹੇਠਾਂ ਉਤਾਰਨੀ ਪਏਗੀ। ਔਰ ਦੱਸ ਦਈਏ ਕਿ ਇਹ ਜੋ ਜਗ੍ਹਾ ਵਾ, ਇਹ ਜੋ ਏਰੀਆ ਵਾ, ਇਹ ਚੰਗੇ ਭਲੇ ਸਰਦਾਰਾਂ ਦਾ ਏਰੀਆ। ਪਰ ਚਲੋ ਜੇ ਗੱਲ ਕਰੀਏ ਤਾਂ ਸਰਦਾਰ ਕੀ, ਹਰ ਇੱਕ ਨੂੰ ਥੋੜ੍ਹੀ ਸਮਝ ਹੋਣੀ ਚਾਹੀਦੀ ਆ। ਬਿਜ਼ਨਸਮੈਨ ਵੀ ਇੱਧਰ ਹੈਗੇ ਨੇ ਔਰ ਬਹੁਤ ਵਧੀਆ ਲੋਕਾਂ ਦੇ ਖੇਤ ਜਿਹੜੇ ਆ, ਕਣਕਾਂ, ਹਰਿਆਲੀ ਬਹੁਤ ਹੈ, ਲੇਕਿਨ ਸੜਕਾਂ ਦੇ ਕਿਨਾਰੇ ਵੱਢਣ ਵਿੱਚ ਕੋਈ ਕਸਰ ਨਹੀਂ ਛੱਡੀ। ਜ਼ਮੀਨ ਜਾਇਦਾਦ ਭਾਵੇਂ ਕਿਸੇ ਕੋਲ 20 ਕਿੱਲੇ ਹੋਵੇ ਤੇ ਚਾਹੇ 100 ਕਿੱਲਾ ਹੋਵੇ, ਔਰ ਕਸਰ ਕੋਈ ਨਹੀਂ ਛੱਡੀ। ਅਸੀਂ ਤਾਂ ਆਪਣੇ ਏਰੀਏ ਦੇ ਲੋਕਾਂ ਨੂੰ ਦੱਸਦੇ ਸੀ ਕਿ ਬਹੁਤ ਪੜ੍ਹੇ ਲਿਖੇ ਤੇ ਸਮਝਦਾਰ ਲੋਕ ਨੇ, ਕਿਉਂਕਿ ਸਾਡੇ ਲੋਕ ਜਿਹੜੇ ਐਡਵਾਂਸ ਚੱਲਦੇ ਆ ਸੜਕ ਵੱਢਣ, ਕਿਨਾਰੇ ਵੱਢਣ 'ਚ, ਲੇਕਿਨ ਇਹ ਲੋਕ ਵੀ ਜ਼ਿਆਦਾ ਨੇ। ਦੱਸ ਦਈਏ ਕਿ ਜੋੜਾ ਛੱਤਰਾਂ ਤੋਂ ਜਦੋਂ ਤੁਸੀਂ ਪਿੰਡ ਸੰਘਰਾ ਨੂੰ ਆਉਂਦੇ ਹੋ, ਬੇਲੀ ਨੂੰ ਆਉਂਦੇ ਹੋ ਜਾਂ ਤੁਸੀਂ ਕੋਟ ਸੰਤੋਖ ਰਾਏ ਨੂੰ ਆਉਂਦੇ ਹੋ, ਤਾਂ ਇਹਨਾਂ ਪਿੰਡਾਂ ਦੇ ਜਿਹੜੇ, ਦੱਸ ਦਈਏ ਤੁਹਾਨੂੰ ਕਿ ਇਹ ਪਿੰਡਾਂ ਦੀਆਂ ਸੜਕਾਂ ਨੇ। ਔਰ ਹਾਲਾਤ ਵੇਖੋ ਤੁਸੀਂ ਕਿ ਆਹ ਕਾਰ ਵਾਲੇ ਦੀ ਮਜਬੂਰੀ ਹੈ ਕਿ ਇਹ ਸਾਨੂੰ ਰਸਤਾ ਨਹੀਂ ਦੇ ਸਕਦਾ। ਜੇ ਰਸਤਾ ਵੀ ਦੇਵੇਗਾ ਤਾਂ ਕੋਈ ਇੱਕ ਜਗ੍ਹਾ ਕਿਸੇ ਦਾ ਘਰ ਆ ਜਾਵੇ, ਕਿਸੇ ਦੀ ਹਵੇਲੀ ਆ ਜਾਵੇ, ਤਾਂ ਉੱਥੇ ਆ ਕੇ ਵਿਚਾਰੇ ਦੀ ਮਜਬੂਰੀ ਬਣੇਗੀ, ਉੱਥੋਂ ਆ ਕੇ ਰਸਤਾ ਦੇਵੇਗਾ। ਤਾਂ ਜੇ ਕੋਈ ਅੱਗੋਂ ਆਉਣ ਵਾਲੀ ਕਾਰ ਜਾਂ ਕੋਈ ਬੱਸ ਜਾਂ ਕੋਈ ਟਰੱਕ ਆ ਜਾਵੇ ਤਾਂ ਕਿਵੇਂ ਇੱਥੋਂ ਦੀ ਲੰਘਣਗੇ? ਇਹਨਾਂ ਲੋਕਾਂ ਨੇ ਆਪਣੇ ਹੀ ਰਸਤੇ ਵੱਢ ਕੇ ਆਪਣੇ ਹੀ ਰਾਹਾਂ ਵਿੱਚ ਕੰਡੇ ਖੜ੍ਹੇ ਕੀਤੇ ਹੋਏ ਆ। ਔਰ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਮੈਂਟ ਕਰਨੇ ਜ਼ਰੂਰ ਹੈ ਔਰ ਇੱਕ ਵਾਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਔਰ ਦੱਸ ਦਈਏ ਕਿ ਅਸੀਂ ਕੋਟ ਸੰਤੋਖ ਰਾਏ ਏਰੀਏ ਵਿੱਚ ਹੈ ਔਰ ਅਸੀਂ ਇਸ ਬੇਲੀ ਪਿੰਡ ਦੇ ਕੋਲ ਆ ਔਰ ਸੰਘਰਾ ਪਿੰਡ ਦੇ ਕੋਲ ਆ। ਇਸ ਪਿੰਡ ਦੀਆਂ ਤਸਵੀਰਾਂ ਨੇ ਔਰ ਜੋੜਾ ਛੱਤਰਾਂ ਦਾ ਜੋ ਅੱਡਾ ਹੈ, ਉਸ ਤੋਂ ਅਸੀਂ ਇਸ ਤਰਫ ਆਏ ਆ। ਸੜਕਾਂ ਬਹੁਤ ਵਧੀਆ ਬਣੀਆਂ ਨੇ, ਸੜਕਾਂ ਸਾਫ਼ ਸੁਥਰੀਆਂ ਨੇ, ਲੇਕਿਨ ਪਿੰਡਾਂ ਦੀਆਂ ਲਿੰਕ ਸੜਕਾਂ ਜਿਹੜੀਆਂ ਉਹ ਥੋੜ੍ਹੀਆਂ 11 ਫੁੱਟ, 22 ਫੁੱਟ ਇਸ ਤਰ੍ਹਾਂ ਨੇ ਔਰ ਕਿਨਾਰੇ ਪੂਰੇ ਵੱਢੇ ਹੋਏ ਆ, ਕਿਨਾਰੇ ਜਿਹੜੇ ਆ ਬਿਲਕੁਲ ਛੋਟੇ ਆ। ਔਰ ਤੁਸੀਂ ਖੁਦ ਹੀ ਵੇਖ ਰਹੇ ਹੋ, ਖੁਦ ਤਸਵੀਰਾਂ ਵੇਖ ਰਹੇ ਹੋ, ਤੁਹਾਨੂੰ ਕਿਵੇਂ ਲੱਗ ਰਿਹਾ? ਔਰ ਤੁਸੀਂ ਇਹ ਜਾਣਕਾਰੀ ਜਿਹੜੀ ਆ ਕਮੈਂਟਾਂ ਵਿੱਚ ਜ਼ਰੂਰ ਸਾਂਝੀ ਕਰਨੀ ਆ। ਔਰ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਆ ਔਰ ਸਿਆਣਪ ਜਿਹੜੀ ਆ ਇੱਥੋਂ ਨਜ਼ਰ ਆ ਰਹੀ ਆ ਜਾਂ ਨਹੀਂ ਆ ਰਹੀ, ਔਰ ਕਿਹੜੇ ਕਿਹੜੇ ਏਰੀਏ ਵਿੱਚ ਇਦਾਂ ਦੇ ਸਿਆਣੇ ਲੋਕ ਹੈਗੇ ਆ, ਇਹਦੇ ਬਾਰੇ ਤੁਸੀਂ ਕਮੈਂਟ ਜ਼ਰੂਰ ਕਰਨੇ ਆ ਔਰ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।